ਦੇਖੋ, ਅ, ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹੂੰਗੀ ਕਿ ਜੋ ਵੀ ਅੱਜ ਪੰਜਾਬ ਦੇ ਵਿੱਚ ਹੜ੍ਹਾਂ ਦੇ ਹਾਲਾਤ ਬਣੇ ਨੇ, ਇਹਦਾ ਇੱਕੋ ਇੱਕ ਕਾਰਨ ਹੈਗਾ ਪੰਜਾਬ ਸਰਕਾਰ। ਜਿੱਥੇ ਸਰਕਾਰ ਪਿਛਲੇ ਪੌਣੇ ਚਾਰ ਸਾਲ ਤੋਂ ਚੌਥਾ ਮੌਨਸੂਨ ਸੀਜ਼ਨ ਆਉਣ ਦੇ ਬਾਵਜੂਦ ਵੀ ਇੰਨੇ ਬਦ ਤੋਂ ਬਦਤਰ ਹਾਲਾਤ ਬਣ ਜਾਣ, ਇਹ ਬਹੁਤ ਹੀ ਸਾਡੇ ਸਾਰੇ ਲਈ ਮੰਦਭਾਗੀ ਹੈ, ਕਿਉਂਕਿ ਕਦੀ ਕਿਸੇ ਸਰਕਾਰਾਂ 'ਚ ਐਵੇਂ ਨਹੀਂ ਹੋਇਆ ਕਿ ਫਲੱਡ ਗੇਟ ਟੁੱਟਦੇ ਹੋਣ ਔਰ ਸਾਰੇ ਦੇ ਸਾਰੇ ਇੱਕੋ ਦਮ ਸਾਰੇ ਖੋਲ੍ਹ ਦਿੱਤੇ ਜਾਣ ਔਰ ਪਾਣੀ ਦਾ ਬਹਾਵ ਜਦੋਂ ਬਿਲਕੁਲ ਟੌਪ ਲੈਵਲ ਤੇ ਵੀ ਪਹੁੰਚ ਗਿਆ, ਉਸ ਤੋਂ ਬਾਅਦ ਇਹ ਪਾਣੀ ਜਿਹੜਾ ਛੱਡਿਆ, ਇਹ ਬਹੁਤ ਹੀ ਚਿੰਤਾ ਦਾ ਵਿਸ਼ਾ ਹੈ, ਸਾਰਿਆਂ ਦੇ ਅੱਗੇ ਕੁਐਸਚਨ ਮਾਰਕ ਹੈ। ਔਰ ਹੁਣ ਤੱਕ ਆਮ ਆਦਮੀ ਪਾਰਟੀ ਦਾ ਕਿਸੇ ਵੀ ਸਰਕਾਰ ਦਾ ਕੋਈ ਵੀ ਨੁਮਾਇੰਦਾ ਇਸ ਬਾਰੇ ਕੋਈ ਗੱਲ ਨਹੀਂ ਕਰਨਾ ਚਾਹ ਰਿਹਾ। ਸੋ ਜੋ ਵੀ ਹੋਇਆ ਪੰਜਾਬ ਦੇ ਵਿੱਚ ਹੜ੍ਹਾਂ ਦੇ ਕਰਕੇ, ਜਿਹੜਾ ਲੋਕਾਂ ਦੇ ਪਸ਼ੂ ਮਰ ਗਏ, ਘਰ ਦੇ ਮੈਂਬਰ ਦੇ ਕਈ ਕਈਆਂ ਦੀ ਮੌਤ ਹੋ ਗਈ ਹੈ, ਕਈ ਕਾਫੀ ਜਾਨੀ ਮਾਲ ਦਾ ਨੁਕਸਾਨ ਹੋਇਆ, ਅਸੀਂ ਇਸ ਚੀਜ਼ ਦੀ ਸਾਨੂੰ ਇਸ ਚੀਜ਼ ਦੀ ਚਿੰਤਾ ਔਰ ਕਾਂਗਰਸ ਪਾਰਟੀ ਇਸ ਚੀਜ਼ 'ਚ ਜੁਟੀ ਹੈ। ਸਾਡੇ ਕਾਂਗਰਸ ਪਾਰਟੀ ਦੇ ਪ੍ਰਧਾਨ ਔਰ ਕਈ ਸਾਰੇ ਲੀਡਰਸ਼ਿਪ, ਸਾਡੇ ਮੈਂਬਰ ਪਾਰਲੀਮੈਂਟ ਸੁਖਜਿੰਦਰ ਰੰਧਾਵਾ ਜੀ ਹੜ੍ਹ ਪੀੜਤਾਂ ਵਾਸਤੇ, ਸਾਡੇ ਵਰਕਰਸ, ਲੀਡਰ, ਹਰ ਕੋਈ ਅੱਗੇ ਆ ਕੇ ਉਹਨਾਂ ਦੀ ਮਦਦ ਕਰਨ ਲਈ ਤਿਆਰ ਖੜਾ। ਦੇਖੋ, ਇਹ ਜੋ ਅੱਜ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੋ ਇੱਥੇ ਦੌਰੇ ਤੇ ਆਏ ਸੀਗੇ, ਪਹਿਲੀ ਗੱਲ ਤਾਂ ਇਹ ਹੈ ਕਿ ਮੈਨੂੰ ਕਿਤੇ ਦਿਖਾਈ ਨਹੀਂ ਦਿੱਤੇ ਕਿ ਗਰਾਊਂਡ ਲੈਵਲ ਤੇ ਜਾ ਕੇ ਖੁਦ ਜਾਇਜ਼ਾ ਲੈ ਕੇ ਆਏ ਹੋਣ। ਔਰ ਕਈ ਸਾਰੇ ਮੀਟਿੰਗਸ ਵੀ ਉਹਨਾਂ ਦੀਆਂ ਦੇਖੀਆਂ, ਮੋਸਟਲੀ ਉਹਨਾਂ ਦੇ ਜਿਹੜੇ ਆਪਣੇ ਮੈਂਬਰ ਸੀਗੇ ਪਾਰਟੀ ਦੇ, ਉਹਨਾਂ ਦੇ ਅੱਗੇ ਅੱਗੇ ਖੁਦ ਬੈਠ ਕੇ ਹੀ ਉਹਨਾਂ ਦੇ ਨਾਲ ਗੱਲ ਕਰਦੇ ਹੋਏ ਨਜ਼ਰ ਆਏ ਨੇ। ਇੱਕ ਅੱਧਾ ਮੈਂਬਰ ਵਿੱਚੋਂ ਬਾਹਰ ਆ ਕੇ ਸਵਾਲ ਜਵਾਬ ਕੀਤੇ ਨੇ, ਬਟ ਇੰਨੇ ਘੱਟ ਕੁਐਸਚਨ ਦੇ ਨਾਲ ਇੰਨੇ ਵੱਡੇ ਮੁਸ਼ਕਲਾਂ ਦਾ ਹੱਲ ਨਹੀਂ ਸੀ ਕੱਢਿਆ ਜਾ ਸਕਦਾ। ਟਾਈਮ ਚਾਹੀਦਾ ਸੀ, ਉਹਨਾਂ ਨੂੰ ਰੁਕਣਾ ਚਾਹੀਦਾ ਸੀ ਇੱਥੇ। ਔਰ ਮੈਨੂੰ ਲੱਗਦਾ ਹੈ ਕਿ ਪੰਜਾਬ ਸਰਕਾਰ ਔਰ ਸੈਂਟਰ ਸਰਕਾਰ ਦੇ ਵਿੱਚ ਵੈਸੇ ਹੀ ਕਈ ਸਾਰੀਆਂ ਜਿਹੜੀਆਂ ਹੈਗੀਆਂ ਆਪਸ ਦੇ ਵਿੱਚ ਭੇਦਭਾਵ ਚੱਲਦੇ ਆ ਰਹੇ ਨੇ ਕਾਫੀ ਸਮੇਂ ਦੇ ਵਿੱਚ। ਔਰ ਪਹਿਲੇ ਤੇ ਪੰਜਾਬ ਸਰਕਾਰ ਇਹਨਾਂ ਦੇ ਅੱਗੇ ਅੜੀਆਂ ਕਰਦੇ ਰਹੇ, ਇਹਨਾਂ ਦੇ ਅੱਗੇ ਆਕੜਾਂ ਦਿਖਾਉਂਦੇ ਰਹੇ ਕਿ ਅਸੀਂ ਤਾਂ ਨਾ ਸੈਂਟਰ ਸਰਕਾਰ ਅੱਗੇ ਝੋਲੀ ਫੈਲਾਵਾਂਗੇ, ਸਾਨੂੰ ਪੰਜਾਬ ਦਾ ਖਜ਼ਾਨਾ ਭਰਿਆ ਹੋਇਆ ਹਮੇਸ਼ਾ ਆਂਦਾ ਕਰਨਾ ਕਿ ਕਿਸ ਤਰ੍ਹਾਂ ਭਰਿਆ ਰੱਖਿਆ ਜਾ ਸਕਦਾ। ਮੈਨੂੰ ਲੱਗਦਾ ਅੱਜ ਪੰਜਾਬ ਦਾ ਖਜ਼ਾਨਾ ਸਿਰਫ ਚੁਟਕਲਿਆਂ ਨਾਲ ਭਰਿਆ ਹੋਇਆ, ਔਰ ਜਿਹੜੇ ਇਲਜ਼ਾਮ ਦੂਸਰੀਆਂ ਪਾਰਟੀਆਂ ਤੇ ਲਗਾਉਂਦੇ ਸੀਗੇ ਔਰ ਕਹਿੰਦੇ ਸੀ ਅਸੀਂ ਇੱਕ ਸਾਲ ਦਾ ਵੀਹ ਹਜ਼ਾਰ ਕਰੋੜ ਲੈ ਕੇ ਆਵਾਂਗੇ, ਔਰ ਸ਼ਾਇਦ ਅੱਜ ਇੰਨਾ ਪੈਸਾ ਪੰਜਾਬ ਸਰਕਾਰ ਦਾ ਰੈਵਨਿਊ ਕਲੈਕਟ ਹੋਇਆ ਹੁੰਦਾ ਤਾਂ ਅੱਜ ਹੜ੍ਹ ਪੀੜਤਾਂ ਵਾਸਤੇ ਉਹ ਯੂਜ਼ ਕੀਤਾ ਜਾ ਸਕਦਾ ਸੀ। ਔਰ ਜੋ ਪੰਜਾਬ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਜੋ ਸੋਲਾਂ ਸੌ ਕਰੋੜ ਦਾ ਇੱਥੇ ਐਲਾਨ ਕੀਤਾ, ਮੈਨੂੰ ਲੱਗਦਾ ਨਹੀਂ ਕਿ ਇਸ ਚੀਜ਼ ਦੇ ਉੱਤੇ ਕੋਈ ਸਾਨੂੰ ਸਾਡੇ ਪੰਜਾਬ ਦੇ ਲੋਕਾਂ ਨੂੰ ਕੋਈ ਰਾਹਤ ਮਿਲੇਗੀ, ਕਿਉਂਕਿ ਸਤਾਰਾਂ ਤੋਂ ਜ਼ਿਆਦਾ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਹੈਗੀ ਹੈ ਇਹ ਜਿਹੜੀ ਹੜ੍ਹ ਦੇ ਹਾਲਾਤ ਬਣੇ ਨੇ, ਜਿਹਦਾ ਲੋਕਾਂ ਦਾ ਨੁਕਸਾਨ ਹੋਇਆ, ਘੱਟੋ ਘੱਟ ਨਹੀਂ ਤਾਂ ਵੀਹ ਤੋਂ ਪੱਚੀ ਹਜ਼ਾਰ ਕਰੋੜ ਦਾ ਜਿਹੜਾ ਐਸਟੀਮੇਟ ਸੀਗਾ, ਜੋ ਪੰਜਾਬ ਸਰਕਾਰ ਦੇ ਹਰ ਪਾਸੋਂ ਰਿਸੋਰਸਿਸ ਜਾਂ ਹੋਰ ਮੀਡੀਆ ਦੇ ਥਰੂ ਸਾਨੂੰ ਪਤਾ ਚੱਲਿਆ, ਇੰਨਾ ਮੁਆਵਜ਼ਾ ਤਾਂ ਮਿਲਣਾ ਚਾਹੀਦਾ ਸੀ। ਪਰ ਮੈਨੂੰ ਲੱਗਦਾ ਹੈ ਕਿ ਇਹ ਸਿਰਫ ਖਾਨਾ ਪੂਰਤੀ ਕੀਤੀ ਗਈ ਹੈ, ਕਿਉਂਕਿ ਭਾਜਪਾ ਨੂੰ ਆਲਰੇਡੀ ਪੰਜਾਬ ਦੇ ਵਿੱਚ ਲੋਕ ਨਕਾਰ ਚੁੱਕੇ ਨੇ ਔਰ ਸਿਰਫ ਆਪਣੇ ਲੀਡਰਾਂ ਦੇ ਵਿੱਚ ਹੱਥ 'ਚ ਕਮਾਂਡ ਨਾ ਹੋਣ ਕਰਕੇ ਅੱਜ ਸਾਰਾ ਪੰਜਾਬ ਦੇ ਨਾਲ ਵਿਤਕਰਾ ਕੀਤਾ ਗਿਆ ਸੀ। ਮੰਦਭਾਗਾ, ਔਰ ਮੈਨੂੰ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਨੂੰ ਇਸ ਕਾਬਿਲ ਕਾਬਿਲ ਹੋਣਾ ਚਾਹੀਦਾ ਸੀਗਾ ਕਿ ਅੱਜ ਸੈਂਟਰ ਸਰਕਾਰ ਦੇ ਅੱਗੇ ਝੋਲੀ ਨਾ ਫੈਲਾਣੀ ਪੈਂਦੀ, ਔਰ ਜੇ ਰੈਵਨਿਊ ਕਲੈਕਟ ਕੀਤਾ ਹੁੰਦਾ ਤੇ ਅੱਜ ਸਾਰਿਆਂ ਦੇ ਮੁਸ਼ਕਲਾਂ ਦੇ ਵਿੱਚ ਜੋ ਮਦਦ ਮਿਲਣੀ ਚਾਹੀਦੀ ਸੀ ਉਹ ਮਿਲ ਸਕਦੀ ਸੀ।